ਤੇ ਇਹਦੇ ਗੁਰਦੁਆਰਾ ਸਾਹਿਬ ਦੇ ਬਾਹਰ ਬਿਲਕੁਲ ਕਿਸਾ ਮਤਲਬ ਆਪਾਂ ਕਹਿ ਸਕਦੇ ਮੀਟ ਦੀ ਸ਼ੋਪ ਆ ਜੀ ਬਿਲਕੁਲ। ਤੇ ਇਹ ਜਾਂਦਾ ਰਾਹ ਜੀ ਗੁਰਦੁਆਰਾ ਸਾਹਿਬ ਨੂੰ।
ਮੈਂ ਤਾਂ ਅੱਗੇ ਨਾ ਭਾ ਨਾਲ ਪਹਿਲੇ ਬਾਬੇ ਮਿਲਦੇ ਹੁੰਦੇ ਸੀ ਨਾ, ਵਡੇਰੇ ਇਹ ਨਹੀਂ ਸੀ ਵਹਿੰਦੇ ਵੀ ਇਹ ਜੱਟ ਏ ਤੇ ਮੁਸਲਮਾਨ ਏ।
ਜੀ। ਨਾ ਨਾ ਜੀ ਨਾ,
ਤੇ ਉਹਨਾਂ ਦੀ ਮੁਹੱਬਤ ਨਹੀਂ, ਉਹਨਾਂ ਇੱਕ ਦੂਜੇ ਜੱਫਾ ਪਾ ਕੇ, ਉਹ ਭੜੂਆ ਮੈਂ ਨਹੀਂ ਵੇਖਿਆ ਤੇ ਤੂੰ ਮੈਨੂੰ ਨਹੀਂ ਸਿਆਣਿਆ, ਤੇ ਜੱਫੇ ਪਾ ਕੇ ਉਹਨਾਂ ਦੀ ਅੱਖਾਂ 'ਚ ਆਂਸੂ ਆਏ ਨਾ ਵੀ ਇੰਨਾ ਪਿਆਰ ਹੁੰਦਾ ਸੀ।
ਸਹੀ ਗੱਲ ਆ।
ਤੇ ਹੁਣ ਦੌਰ।
ਤੇ ਗੁਰਦੁਆਰਾ ਸਾਹਿਬ ਦੇ ਬਾਹਰ ਮੇਰੇ ਖਿਆਲ ਨਾਲ ਇਹ ਮੀਟ ਦੀ ਦੁਕਾਨ ਆ। ਇਹ ਜਿਹੜੀ ਇਮਾਰਤ ਸਿੱਖ ਦੌਰ ਦੀ ਆ, ਖਾਲਸਾ ਦੌਰ ਦੀ, Khalsa raaj ਦੇ ਦੌਰ ਦੀ ਇਹ ਇਮਾਰਤ ਆ। ਤੇ ਜਿਹਦੇ ਤੁਸੀਂ ਇਹ ਹਾਲਾਤ ਵੇਖ ਰਹੇ ਹੋ, ਇਸ ਇਮਾਰਤ ਦੇ ਵਿੱਚ ਚਾਰ ਫੈਮਲੀਆਂ ਰਹਿ ਰਹੀਆਂ ਨੇ।
ਬਾਬਾ ਬੁੱਲ੍ਹੇ ਸ਼ਾਹ ਜੀ ਦਾ ਜ਼ਮਾਨਾ ਸੀ ਔਰ ਬਾਬਾ ਬੁੱਲ੍ਹੇ ਸ਼ਾਹ ਜੀ ਹਯਾਤ ਸਨ ਤੇ ਕਸੂਰ ਦੇ ਵਿੱਚ ਉਹਨਾਂ ਦੇ ਕੁਝ ਗੱਲਾਂ ਕਰਕੇ ਜਾਂ ਕੁਝ ਉਹਨਾਂ ਦੀ ਸ਼ਾਇਰੀ ਨੂੰ ਕਰਕੇ ਉਹਨਾਂ ਦੇ ਉੱਤੇ ਕੁਫਰ ਦੇ ਫਤਵੇ ਲੱਗੇ, ਉਹਨਾਂ ਨੂੰ ਕਤਲ ਕਰਨ ਦਾ ਮਨਸੂਬਾ ਬਣਾਇਆ ਗਿਆ ਤੇ ਉਹ ਉਹਨਾਂ ਨੇ ਉੱਥੋਂ ਆਪਣੀ ਜਾਨ ਬਚਾਈ ਤੇ ਬਚਾ ਕੇ ਦਾਤੂ ਦੇ ਇਸ ਗੁਰਦੁਆਰੇ ਦੇ ਵਿੱਚ ਆਣ
ਕਿੰਨੇ ਟਾਈਮ ਤੋਂ ਤੁਸੀਂ ਇਹਦੇ ਵਿੱਚ ਰਹਿ ਰਹੇ ਹੋ ਜੀ?
ਇਹਦੇ ਜੀ ਟਾਈਮ ਤੇ ਉਂਝ ਤੇ ਨਹੀਂ ਸਰਦਾਰ ਜੀ ਸਾਨੂੰ ਯਾਦ, ਪਰ ਇੰਨਾ ਕੁ ਪਤਾ ਕਿ ਚੌਥੀ ਕੁ ਪੀੜ੍ਹੀ ਆ ਸਾਡੀ।
ਆਓ ਹੁਣ ਉੱਪਰ ਚੱਲਦੇ ਹਾਂ, ਉੱਪਰ ਚੱਲ ਕੇ ਵੀ ਤੁਹਾਨੂੰ ਉੱਪਰ ਦੇ ਵੀ ਇਹਦੇ ਹਾਲ ਦਿਖਾਉਂਦੇ ਹਾਂ। ਇਹ ਜਾਂਦੀਆਂ ਇਸ ਨੂੰ ਪੌੜੀਆਂ ਜੀ।
ਕੀ ਹੋਇਆ?
ਤੇ ਇਹ ਗੁਰਦੁਆਰਾ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਦਾ Sikh raaj ਦਾ ਗੁਰਦੁਆਰਾ ਸਾਹਿਬ ਆ। ਦੇਖ ਲਓ Sikh raaj ਦੇ ਗੁਰਦੁਆਰਾ ਸਾਹਿਬ ਦੀ ਇਸ ਟਾਈਮ ਕੀ ਹਾਲਤ ਹੋਈ ਆ। ਇਹ ਜਿਹੜੇ ਅਸਥਾਨ ਨਾ ਸੰਗਤਾਂ ਨੂੰ ਆਵਾਜ਼ਾਂ ਮਾਰ ਰਹੇ ਨੇ, ਸੰਗਤਾਂ ਨੂੰ ਬੁਲਾ ਰਹੇ ਨੇ। ਹੋਰ ਇਸ ਤਰ੍ਹਾਂ ਦੇ ਬਹੁਤ ਅਸਥਾਨ ਆ। ਆਪਾਂ ਹੁਣ ਪਿੰਡਾਂ ਦੇ ਵਿੱਚ ਹੀ ਆ, ਪਿੰਡਾਂ ਉੱਧਰ ਵੀ ਜਾਵਾਂਗੇ, ਹੋਰ ਵੀ ਤੁਹਾਨੂੰ ਦਿਖਾਵਾਂਗੇ। ਤੇ ਆ ਦੇਖੋ ਜੀ, ਨਾਨਕਸ਼ਾਹੀ ਇੱਟ ਦੇ ਬਣੇ ਹੋਏ ਨੇ ਪਹਿਲਿਆਂ ਟਾਈਮਾਂ ਦੇ, ਕੁਛ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਨੇ। ਇੱਥੇ ਤੇ ਹੁਣ ਕੂੜਾ ਸਿੱਟਿਆ ਜਾ ਰਿਹਾ ਮੇਰੇ ਹਿਸਾਬ ਨਾਲ ਪੂਰੇ ਸ਼ਹਿਰ ਦਾ। ਅੱਸੀ ਪਰਸੈਂਟ ਇਤਿਹਾਸ ਪਿਆ, ਅੱਸੀ ਪਰਸੈਂਟ ਇਤਿਹਾਸ ਜੋ ਪਾਕਿਸਤਾਨ ਦੇ ਵਿੱਚ ਆ ਸਾਡੇ ਗੁਰਧਾਮਾਂ ਦਾ ਜਾਂ ਸਾਡੇ ਗੁਰੂਆਂ ਦਾ, Sikh raaj ਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਤੇ ਇਸ ਟਾਈਮ ਮੈਂ ਖੜਾ ਜੀ Lahor Pakistan ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਜੀ ਲਾਹੌਰ ਦੇ ਆਸ-ਪਾਸ ਪਿੰਡਾਂ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਨੇ ਜਿਨ੍ਹਾਂ ਦੀ ਕੋਈ ਸਾਂਭ ਸੰਭਾਲ ਨਹੀਂ ਹੋ ਰਹੀ, ਉਹਨਾਂ ਨੂੰ ਦੇਖਣ ਚੱਲੇ ਹਾਂ ਜੀ, ਜਿਨ੍ਹਾਂ ਦੀਆਂ ਕੁਛ ਇਮਾਰਤਾਂ ਡਿੱਗ ਚੁੱਕੀਆਂ ਨੇ, ਕੁਛ ਢਹਿ ਢੇਰੀ ਹੋ ਰਹੀਆਂ ਨੇ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਅੱਜ ਉਹ ਗੁਰਦੁਆਰਾ ਸਾਹਿਬ ਨੇ, ਸਾਰਿਆਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਇਸ ਟਾਈਮ ਆਪਾਂ ਭਾਜੀ ਕਿੱਥੇ ਆਏ, ਕਿਹੜੇ ਪਿੰਡ ਹੈ ਜੀ?
ਇਹ ਜੀ ਕਾਹਨਾ ਹੈ, ਕਾਹਨਾ ਲਾਹੌਰ ਦਾ ਇੱਕ ਪਿੰਡ ਹੈ ਕਾਹਨਾ, ਤੇ ਕਾਹਨੇ ਦੇ ਵਿੱਚ ਅਸੀਂ ਖੜੇ ਆ।
ਠੀਕ ਹੈ ਜੀ,
ਇਹਦੇ ਵਿੱਚ ਇੱਕ ਗੁਰਦੁਆਰਾ ਹੈ ਜੀ, ਗੁਰਦੁਆਰਾ ਜਮੀਲ ਸਿੰਘ, ਤੇ ਉਸਦੀ ਕੰਡੀਸ਼ਨ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਉਹ, ਉਹ ਕਿਸ ਹਾਲਤ ਵਿੱਚ ਹੈ ਇਸ ਟਾਈਮ ਤੇ ਸਾਂਭ ਸਮਈਆ ਨਾ ਹੋਣ ਦੀ ਵਜ੍ਹਾ ਤੋਂ ਕਿਤਨਾ ਉਹ ਟੁੱਟ ਭੱਜ ਗਿਆ ਵੇ ਤੇ ਕਿਸ ਤਰ੍ਹਾਂ ਉਹਨੂੰ ਅਸੀਂ ਹੁਣ ਅੱਗੋਂ ਕਰ ਸਕਨੇ ਹਾਂ, ਬਚਾ ਸਕਨੇ ਹਾਂ ਜਾਂ ਨਹੀਂ, ਤੇ ਉਹਦੀ ਹਾਲਤ ਜੋ ਮੌਜੂਦਾ ਹੈ ਉਹ ਤੁਹਾਨੂੰ ਦਿਖਾਉਂਦੇ ਹਾਂ।
ਠੀਕ ਹੈ ਜੀ, ਜੀ ਬਿਲਕੁਲ। ਤੇ ਆਓ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਜੀ। ਤੇ ਇਹ ਗੁਰਦੁਆਰਾ ਸਾਹਿਬ ਦੇ ਕੁਛ ਆਲਾ ਦੁਆਲਾ ਇਸ ਤਰ੍ਹਾਂ ਦਾ ਵਾ, ਇਸ ਤਰ੍ਹਾਂ ਇਸ ਤਰਫ ਬਾਜ਼ਾਰ ਆ ਤੇ ਇਸ ਤਰਫ ਜੀਟੀ ਰੋਡ ਆ ਰਿਹਾ ਤੇ ਇਸ ਤਰਫ ਵੀ ਬਾਜ਼ਾਰ ਆ। ਤੇ ਇਹਦੇ ਗੁਰਦੁਆਰਾ ਸਾਹਿਬ ਦੇ ਬਾਹਰ ਬਿਲਕੁਲ ਕਿਸਾ ਮਤਲਬ ਆਪਾਂ ਕਹਿ ਸਕਦੇ ਮੀਟ ਦੀ ਸ਼ੋਪ ਆ ਜੀ ਬਿਲਕੁਲ। ਤੇ ਇਹ ਜਾਂਦਾ ਰਾਹ ਜੀ ਗੁਰਦੁਆਰਾ ਸਾਹਿਬ ਨੂੰ। ਤੇ ਇਹ ਅੰਦਰ ਇਹ ਇਮਾਰਤ ਆ ਜੀ ਗੁਰਦੁਆਰਾ ਸਾਹਿਬ ਦੀ।
ਜੋ ਇਸ ਸਮੇਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਸਮੇਂ ਕੁਛ ਢਹਿ ਢੇਰੀ ਹੋ ਚੁੱਕੀ ਆ, ਕੁਛ ਬਚੀ ਆ। ਤੇ ਪਹਿਲਾਂ ਤੁਹਾਨੂੰ ਇਸ ਤਰਫ ਤੋਂ ਦਿਖਾਉਂਦੇ ਆ, ਇਸ ਤਰਫ ਤੋਂ ਥੋੜੀ ਇਮਾਰਤ ਬਚੀ ਹੋਈ ਆ ਜੀ। ਤੇ ਆਓ ਬੈਕ ਸਾਈਡ ਤੇ ਚੱਲਦੇ ਆ।
ਇਹ ਜੀ ਗੁਰਦੁਆਰੇ ਦੀ ਕਾਫੀ ਜ਼ਿਆਦਾ ਹਾਲਤ ਜਿਹੜੀ ਹੈ ਖਰਾਬ ਹੋ ਚੁੱਕੀ ਹੈ। ਸਾਂਭ ਸੰਭਈਆ ਨਾ ਹੋਣ ਦੀ ਵਜ੍ਹਾ ਤੋਂ, ਬਾਰਿਸ਼ਾਂ ਦੇ ਨਾਲ ਤੇ ਮੌਸਮ ਦੇ ਅਸਰਾਤ ਦੇ ਨਾਲ ਇਹਦਾ ਉੱਪਰ ਵਾਲਾ ਸਾਰਾ ਜਿਹੜਾ ਗੁੰਬਦ ਹੈ ਉਹ ਡਿੱਗ ਚੁੱਕਿਆ ਹੈ, ਇਹਦਾ ਦੀਵਾਰਾਂ ਡਿੱਗ ਚੁੱਕੀਆਂ ਨੇ। ਇਹ ਸਾਹਮਣੇ ਇਹਦਾ ਹਿੱਸਾ ਦਰਵਾਜ਼ਾ ਮੇਨ ਜਿਹੜਾ ਸੀ ਉਹ ਵੀ ਕਾਫੀ ਡਿੱਗਿਆ ਹੈ। ਇਹਦੇ ਵਿੱਚ ਕੁਛ ਆਬਾਦੀ ਹੈ ਜਿਹੜੀ ਸੰਤਾਲੀ ਟਾਈਮ ਹਿਜਰਤ ਕਰਕੇ ਆਏ ਸਨ ਤੇ ਉਹਨਾਂ ਨੇ ਇਸ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਤੇ ਗੁਰਦੁਆਰੇ ਦੀ ਮੇਨ ਬਿਲਡਿੰਗ ਤੇ ਹਜੇ ਤੱਕ ਖਾਲੀ ਹੈ, ਲੇਕਿਨ ਹਾਂਜੀ
ਪਰ ਆਲੇ ਦੁਆਲੇ ਦੇ ਘਰ ਆ, ਥੋੜੀ ਰਿਹਾਇਸ਼ ਆ, ਇਹ ਗੁਰਦੁਆਰੇ ਦੀ ਜਗ੍ਹਾ ਹੋਊਗੀ ਇੱਥੇ ਆਣ ਕੇ
ਹਾਂਜੀ। ਇਹ ਇਹਦਾ ਸੇਮ ਸੀ, ਇਹਦੇ ਪਿੱਛੇ ਝਾੜੀਆਂ ਦੇ ਪਿੱਛੇ ਵੀ ਕੋਈ ਕਮਰੇ ਨੇ, ਉਹ ਜਾਂ ਤੇ ਲੰਗਰਖਾਨਾ ਹੋ ਸਕਦਾ ਹੈ ਜਾਂ ਫਿਰ ਮਹਿਮਾਨਾਂ ਦੇ ਰਹਿਣ ਵਾਸਤੇ ਯਾਤਰੀਆਂ ਦੀ ਜਗ੍ਹਾ ਹੋ ਸਕਦੀ ਹੈ।
ਜੀ।
ਤੇ ਮੇਨ ਜਿਹੜੀ ਬਿਲਡਿੰਗ ਹੈ ਉਹ ਹੈ ਮੌਜੂਦ ਹੈ,
ਅੱਛਾ ਜੀ, ਉਹ ਇਹ ਹੈ ਜੀ ਇਸ ਟਾਈਮ। ਆਓ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਦੇਖਦੇ ਹਾਂ ਜੀ।
ਲੇਕਿਨ ਕਾਫੀ ਬੁਰੀ ਹਾਲਤ ਇਸ ਦੀ।
ਤੇ ਇਸ ਦੀ ਤਾਂ ਬਹੁਤ ਜ਼ਿਆਦਾ ਬੁਰੀ ਹਾਲਤ ਹੋ ਚੁੱਕੀ ਜੀ ਇਸ ਬਿਲਡਿੰਗ ਦੀ ਵੀ, ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਢਹਿ ਢੇਰੀ ਤੇ ਉੱਪਰ ਤਰੇੜਾਂ ਆਈਆਂ, ਇਹ ਕਿਸੇ ਟਾਈਮ ਵੀ ਡਿੱਗ ਸਕਦੀ ਹੈ।
ਹਾਂਜੀ
ਇੱਧਰ ਸਾਰੀ ਉੱਪਰ ਗੁੰਮਦ ਡਿੱਗ ਚੁੱਕਾ, ਇੱਧਰ ਉਹ ਛੱਤ ਵੀ ਡਿੱਗਣ ਵਾਲਾ ਹੀ ਆ ਤਕਰੀਬਨ ਤਕਰੀਬਨ। ਤੇ ਤੇ ਉਹ ਸਾਹਮਣੇ ਤੁਸੀਂ ਤੇ ਦੇਖ ਸਕਦੇ ਹੋ ਕਿੱਡੀ ਵੱਡੀ ਤਰੇੜ ਆ, ਇਹ ਕਿਸੇ ਟਾਈਮ ਵੀ ਡਿੱਗ ਸਕਦਾ। ਤੇ ਇੱਕ ਐਸਾ ਟਾਈਮ ਸੀ ਜੀ ਜਿਸ ਟਾਈਮ ਇੱਥੇ ਮਹਾਰਾਜ ਦਾ ਪ੍ਰਕਾਸ਼ ਹੁੰਦਾ ਸੀ ਜੀ ਤੇ ਇਹ ਗੁਰਦੁਆਰਾ ਸਾਹਿਬ ਆਬਾਦ ਹੀ। ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਹਾਲਾਤ ਹੋਏ ਨੇ ਸਾਡੇ ਇੱਥੇ, ਜਿਹੜੀ ਸਿੱਖ ਕਮਿਊਨਿਟੀ ਚਲੀ ਗਈ, ਗੁਰਧਾਮਾਂ ਦੀ ਸਾਂਭ ਸੰਭਾਲ ਨਹੀਂ ਹੋਈ, ਤੇ ਉਸ ਨਾ ਸਾਂਭ ਸੰਭਾਲ ਦਾ ਜਿਹੜਾ ਨਤੀਜਾ ਉਹ ਇਹ ਆ। ਤੇ ਮੈਂ ਇੱਕ ਹੀ ਤੁਹਾਨੂੰ ਬੇਨਤੀ ਕਰਦਾ ਜੀ, ਜਿੱਥੇ ਵੀ ਹੋ ਤੁਸੀਂ ਦੁਨੀਆ ਦੇ ਵਿੱਚ, ਯਾਰ ਇੱਧਰ ਨੂੰ ਵੱਧ ਤੋਂ ਵੱਧ ਰੁਝਾਨ ਪਾਓ। ਇਹਨਾਂ ਗੁਰਦੁਆਰਾ ਸਾਹਿਬ ਪਾਕਿਸਤਾਨ ਦੇ ਵਿੱਚ ਸਾਡਾ ਅੱਸੀ ਪਰਸੈਂਟ ਇਤਿਹਾਸ ਪਿਆ, ਅੱਸੀ ਪਰਸੈਂਟ ਇਤਿਹਾਸ ਜੋ ਪਾਕਿਸਤਾਨ ਦੇ ਵਿੱਚ ਆ ਸਾਡੇ ਗੁਰਧਾਮਾਂ ਦਾ ਜਾਂ ਸਾਡੇ ਗੁਰੂਆਂ ਦਾ, Sikh raaj ਦਾ। ਇੱਧਰ ਨੂੰ ਵੱਧ ਤੋਂ ਵੱਧ ਆਓ ਤਾਂ ਕਿ ਇਹ ਇਹਨਾਂ ਜਿਹੜੇ ਸਥਾਨ ਹੈ ਇਹਨਾਂ ਨੂੰ ਬਹਾਲ ਕਰਵਾਈਏ, ਇਹਨਾਂ ਦੇ ਵਿੱਚ ਪਹਿਲਾਂ ਵਾਂਗ ਰੌਣਕਾਂ ਲੱਗਣ ਤੇ ਇਸ ਤਰ੍ਹਾਂ ਇਮਾਰਤਾਂ ਦੀ ਬੇਅਦਬੀ ਨਾ ਹੋਵੇ ਜਿਸ ਤਰ੍ਹਾਂ ਹੋ ਰਹੀ ਆ। ਤੇ ਇਹ ਦੇਖ ਕੇ ਨਾ ਬੜਾ ਦਿਲ ਦੁਖਿਆ ਮੇਰਾ। ਤੇ ਉਧਰ ਭਾਈ ਸਾਹਿਬ ਬੁਲਾ ਰਹੇ, ਤਖਤੀ ਹੈ ਜੀ।
ਹਾਂਜੀ ਇਹ ਸੇਵਾ ਕਰਾਈ ਦੀਆਂ ਕੁਝ ਪਲੇਟਾਂ ਨੇ ਜੀ, ਉਸ ਟਾਈਮ ਜਿਹਨਾਂ ਲੋਕਾਂ ਨੇ ਸੇਵਾ ਕਰਵਾਈਆਂ ਨੇ, ਇਹ ਉਹਨਾਂ ਦੇ ਨਾਮ ਲਿਖੇ ਹੋਏ ਨੇ। ਇਹ ਜੀ ਕੋਈ ਸੱਤ ਰੁਪਏ ਹਾਕਮ ਸਿੰਘ ਵਲਦ ਅਰੋੜਾ ਸਿੰਘ ਜਿਹੜੇ ਨੇ ਇਹਨਾਂ ਨੇ ਕੀਤੀ, ਮਾਨੋਵਾਲ ਵਾਲੇ।
ਅੱਛਾ
ਇਹ ਪੰਜ ਰੁਪਏ ਸੇਵਾ ਕਰਵਾਈ ਜੀ। ਇਹ ਕਾਨੇ ਦੇ ਰਹਿਣ ਵਾਲੇ ਸਰਦਾਰ ਤਾਰਾ ਸਿੰਘ ਵਲਦ ਨਿਹਾਲ ਸਿੰਘ ਨੰਬਰਦਾਰ ਸਨ। ਇਹ ਪੰਜ ਰੁਪਏ ਚਾਰ ਆਨੇ ਕਰਵਾਈ ਸਰਦਾਰ ਪੀਲਾ ਸਿੰਘ ਨੇ, ਇੱਕ ਜ਼ਿਲ੍ਹਾ ਕਸ਼ ਕਸ਼ਮੀਰ ਦੇ ਸਨ।
ਤੇ ਇਹ ਸਾਰੀ ਸੇਵਾ ਕਰਾਈ ਪਲੇਟਾਂ।
ਤੇ ਅੱਜ ਵੀ ਆਹ ਦੀਵੇ ਦੂਵੇ ਭਾਈ ਪਹਿਲੇ ਟਾਈਮਾਂ ਦੇ ਜਾਂ?
ਹਾਂਜੀ, ਇਹ ਤੇ ਬਾਅਦ ਵਿੱਚ ਇਹ ਜਿਹੜੀ ਫੈਮਿਲੀ ਇੱਥੇ ਰਹਿ ਰਹੇ ਨੇ, ਇਹ ਫਿਕਾ ਜਾਫਰੀਆ ਦੇ ਨਾਲ ਤਾਲੁਕ ਰੱਖਦੇ ਨੇ ਤੇ ਉਹ ਅਕੀਦਤਨ ਜਿਹੜਾ ਨਾ ਉਹ ਇੱਥੇ ਬਾਲ ਦਿੰਦੇ ਨੇ, ਕਿਉਂਕਿ ਇਹ ਵੀ ਰੱਬ ਦਾ ਘਰ ਸੀ।
ਅੱਛਾ ਅੱਛਾ ਜੀ। ਜੀ
ਤੇ ਟਾਇਲ ਦੇਖੋ, ਇਹ ਸਾਰੀ ਇੰਪੋਰਟਡ ਟਾਇਲ ਹੈ, ਬਾਹਰੋਂ ਆਈ ਹੋਈ। ਇਸ ਟਾਈਮ ਇਹ ਟਾਇਲ ਦਾ ਤੁਹਾਨੂੰ ਡਿਜ਼ਾਈਨ, ਇਹ ਰੰਗ ਰੁੰਗ ਨਹੀਂ ਮਿਲੇਗਾ।
ਬਿਲਕੁਲ ਜੀ,
ਤੇ ਇਹ ਸਾਰਾ ਉਸ ਟਾਈਮ ਦਾ ਬਿਹਤਰੀਨ। ਅੰਦਰ ਦੇਖੋ, ਪੇਂਟਿੰਗ ਕਿਤਨੀ ਖੂਬਸੂਰਤ ਕੀਤੀਆਂ ਗਈਆਂ ਸਨ ਉਸ ਟਾਈਮ।
ਸਹੀ ਗੱਲ ਹੈ ਜੀ। ਇਹ ਕੁਛ ਇਸ ਤਰ੍ਹਾਂ ਦੇ ਮੌਜੂਦਾ ਹਾਲਾਤ, ਇੱਧਰ ਤੇ ਨਾ ਹੀ ਆਈਏ ਤੇ ਵਧੀਆ ਹੋਊਗਾ ਜੀ। ਹੈ ਨੇ ਕਮਰੇ ਪਰਲੀ ਸਾਈਡ?
ਕਮਰੇ ਹੈ ਨੇ।
ਆ ਜਾਓ ਜੀ ਅੱਜ।
ਓਕੇ,
ਤੇ ਹੁਣ ਆਪਾਂ ਜਿਹੜੇ ਇੱਥੇ ਕਮਰੇ ਆ ਗੁਰਦੁਆਰਾ ਸਾਹਿਬ ਦੇ ਇਮਾਰਤ ਦੇ ਨਾਲ, ਉਹ ਆਪਾਂ ਦੇਖਾਂਗੇ। ਆ ਜਾਓ ਜੀ, ਚੱਲਦੇ ਆਂ ਕੁਛ ਇਸ ਤਰਫ
ਇੱਧਰ ਵੀ ਇਹ ਕਮਰੇ ਸਨ ਸਾਰੇ। ਦੇਖ ਰਹੇ ਹੋ ਤੁਸੀਂ, ਅਜੇ ਵੀ ਇੱਟਾਂ ਸ਼ਿੱਟਾਂ ਦੇ ਆਸਾਰ ਨੂੰ ਨਜ਼ਰ ਆ ਰਹੇ ਨੇ ਸਾਰੇ।
ਜੀ।
ਇਹ ਵੀ ਉਹ ਕਮਰੇ ਸਨ ਸਾਹਮਣੇ।
ਕਦੇ ਇੱਥੇ ਵੀ ਰੌਣਕਾਂ ਲੱਗਦੀਆਂ ਸੀ, ਇੱਥੇ ਵੀ ਸੰਗਤਾਂ ਆਉਂਦੀਆਂ ਸੀ ਦਰਸ਼ਨ ਕਰਨ, ਤੇ ਅੱਜ ਉਜਾੜ ਪਿਆ ਹੋਇਆ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਆਓ ਕੋਸ਼ਿਸ਼ ਕਰਦੇ ਹਾਂ, ਕੰਡਿਆਲੇ ਆ ਤੇ ਜੇ ਕੋਈ ਨਾਮ ਜਾਂ ਆਸਾਰ ਕੁਛ ਲੱਭਣ, ਜ਼ਰੂਰ ਆਪਾਂ ਦੇਖਾਂਗੇ ਜੀ।
ਬਿਲਕੁਲ।
ਕਿੱਧਰ ਨੇ? ਆਹੀ ਕਮਰੇ ਨੇ?
ਹਾਂਜੀ। ਓਏ ਹੋਏ, ਬਹੁਤ ਝਾੜੀਆਂ ਦੇ ਨਾਲ ਹਰ ਚੀਜ਼ ਕਵਰ ਹੋਈ ਪਈ ਹੈ।
ਹਾਂ, ਉਹ ਨੇ ਅੱਗੇ ਜੀ, ਉਹ ਅੱਗੇ ਆ ਕਮਰੇ ਜਿਹੜੇ ਇਸ ਗੁਰਦੁਆਰਾ ਸਾਹਿਬ ਦੇ। ਆਓ, ਇਹ ਆ ਜੀ, ਇਹ ਵੀ ਸਾਰੇ ਢਹਿ ਢੇਰੀ ਹੋਏ ਪਏ ਆ। ਤੇ ਆ ਦੇਖੋ ਜੀ, ਨਾਨਕਸ਼ਾਹੀ ਇੱਟ ਦੇ ਬਣੇ ਹੋਏ ਨੇ ਪਹਿਲਿਆਂ ਟਾਈਮਾਂ ਦੇ, ਕੁਛ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਨੇ। ਇੱਥੇ ਤੇ ਹੁਣ ਕੂੜਾ ਸਿੱਟਿਆ ਜਾ ਰਿਹਾ ਮੇਰੇ ਹਿਸਾਬ ਨਾਲ ਪੂਰੇ ਸ਼ਹਿਰ ਦਾ। ਦੇਖੋ ਜੀ, ਕਦੇ ਇੱਥੇ ਵੀ ਰੌਣਕਾਂ ਲੱਗਦੀਆਂ ਹੋਣਗੀਆਂ, ਇਹ ਵੀ ਸਾਡੇ ਸਥਾਨ ਕਿੰਨੇ ਆਬਾਦ ਹੋਣਗੇ, ਪਰ ਅੱਜ ਉਜਾੜ ਪਿਆ ਹੋਇਆ। ਇਹ ਇਹ ਜਿਹੜੇ ਸਥਾਨ ਨਾ ਸੰਗਤਾਂ ਨੂੰ ਆਵਾਜ਼ਾਂ ਮਾਰ ਰਹੇ ਨੇ, ਸੰਗਤਾਂ ਨੂੰ ਬੁਲਾ ਰਹੇ ਨੇ। ਹੋਰ ਇਸ ਤਰ੍ਹਾਂ ਦੇ ਬਹੁਤ ਸਥਾਨ ਆ, ਆਪਾਂ ਹੁਣ ਪਿੰਡਾਂ ਦੇ ਵਿੱਚ ਹੀ ਆ, ਪਿੰਡਾਂ ਉੱਧਰ ਵੀ ਜਾਵਾਂਗੇ, ਹੋਰ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿਹਨਾਂ ਨੂੰ ਬਹੁਤ ਸਾਂਭ ਸੰਭਾਲ ਦੀ ਲੋੜ ਆ, ਇਹ ਤੇ ਇਮਾਰਤ ਡਿੱਗ ਚੁੱਕੀ ਆ। ਹੋਰ ਬਹੁਤ ਸਥਾਨ ਨੇ ਜਿਹੜੇ ਸਹੀ ਹਾਲਤ ਦੇ ਵਿੱਚ ਖੜੇ ਨੇ, ਪਰ ਉਹ ਸੰਗਤਾਂ ਨੂੰ ਆਵਾਜ਼ਾਂ ਮਾਰ ਰਹੇ ਨੇ।
ਆਪਣੇ ਨਾਲ ਇਹ ਨੇ ਜੀ ਅਹਿਮਦ ਸਾਹਿਬ ਜੀ, ਜੋ ਸਿੱਖ ਹਿਸਟਰੀ ਦੇ ਬਹੁਤ ਇਹਨਾਂ ਨੇ ਕੰਮ ਕੀਤਾ ਜੀ। ਉਹ ਟਾਈਮਾਂ ਦੇ ਵਿੱਚ ਕੰਮ ਕੀਤਾ ਇਹਨਾਂ ਨੇ ਸਿੱਖ ਹਿਸਟਰੀ ਤੇ, ਜਿਸ ਟਾਈਮ ਦੇ ਵਿੱਚ ਮੀਡੀਆ ਨਹੀਂ ਸੀ। ਉਸ ਟਾਈਮ ਦੇ ਵਿੱਚ ਇਹਨਾਂ ਨੇ ਪੂਰੇ ਆਰਟੀਕਲ ਛਾਪੇ, ਪੂਰੇ ਗੁਰਦੁਆਰਾ ਸਾਹਿਬ ਦੇ ਇਤਿਹਾਸ, ਜਾਣੀ ਕਿ ਬਕਾਇਦਾ ਸਾਰਾ ਨੋਟ ਦੇ ਦੇ ਕੇ, ਹਵਾਲੇ ਦੇ ਦੇ ਕੇ ਇਹਨਾਂ ਨੇ ਇਹਨਾਂ ਅਸਥਾਨਾਂ ਦਾ ਜਿਹੜੀ ਹਿਸਟਰੀ ਸੀ ਉਹ ਇਕੱਠੀ ਕੀਤੀ। ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜੀ। ਹਮੇਸ਼ਾ ਤੁਹਾਡਾ ਧੰਨਵਾਦ ਹੀ ਰਹੂਗਾ ਜੀ। ਬਹੁਤ ਰਿਸਪੈਕਟ, ਦਿਲੋਂ ਰਿਸਪੈਕਟ ਹੈ ਜੀ ਤੁਹਾਡੇ ਲਈ ਕਿ ਇੱਕ ਮੁਸਲਿਮ ਵੀਰ ਹੋਣ ਦੇ ਨਾਂ ਤੇ ਸਿੱਖ ਹਿਸਟਰੀ ਤੇ ਇੰਨੀ ਸਰਚ ਕਰਨੀ ਕੋਈ ਛੋਟੀ ਗੱਲ ਨਹੀਂ ਆ, ਕਿਉਂਕਿ ਹਮੇਸ਼ਾ ਆਪਣਾ ਫਿਰਕਾ ਜਿਹੜਾ ਉਹ ਫਿਰ ਸਾਥ ਨਹੀਂ ਦਿੰਦਾ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ। ਉਹ ਦੇਖੋ ਜੀ ਪਾਲਕੀ ਸਾਹਿਬ ਦਾ ਕਿੱਡਾ ਸੋਹਣਾ, ਹਜੇ ਵੀ ਉਸੇ ਹੀ ਹਾਲਾਤ ਦੇ ਵਿੱਚ।
ਇੱਥੇ ਗੇਟ ਦੇ ਉੱਪਰ ਇਹਨਾਂ ਦੇ ਤਖਤੀ ਲੱਗੀ ਹੋਈ ਸੀ, ਮੇਨ ਤਖਤੀ, ਜਿਹਦੇ ਵਿੱਚ ਗੁਰਦੁਆਰੇ ਦਾ ਨਾਮ, ਉਹਦੇ ਬਣਾਉਣ ਦੀ ਤਾਰੀਖ, ਸਭ ਕੁਝ ਲਿਖਿਆ ਹੋਇਆ ਸੀ।
ਜੀ
ਲੇਕਿਨ ਕੁਝ ਅਰਸੇ ਪਹਿਲੇ, ਕਿਉਂਕਿ ਜਿੰਨਾ ਟੁੱਟ ਚੁੱਕਿਆ ਹੈ, ਉਹ ਦਰਵਾਜ਼ਾ ਥੱਲੇ ਡਿੱਗਾ ਤੇ ਪਲੇਟ ਗਾਇਬ ਹੋ ਗਈ ਹੈ ਜਾਂ ਮਤਲਬ ਮਲਬੇ ਵਿੱਚ ਦੱਬ ਗਈ ਹੈ ਜਾਂ ਕੀ ਹੋਇਆ।
ਜੀ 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 ਤੇ ਇਹ ਗੁਰਦੁਆਰਾ ਸਾਹਿਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਦਾ Sikh raaj ਦਾ ਗੁਰਦੁਆਰਾ ਸਾਹਿਬ ਆ। ਦੇਖ ਲਓ Sikh raaj ਦੇ ਗੁਰਦੁਆਰਾ ਸਾਹਿਬ ਦੀ ਇਸ ਟਾਈਮ ਕੀ ਹਾਲਤ ਹੋਈ ਆ। ਤੇ ਇਹ ਸੀ ਜੀ ਇਸ ਗੁਰਦੁਆਰਾ ਸਾਹਿਬ ਦੀ ਵਿਜ਼ਿਟ ਜੋ ਤੁਸੀਂ ਦੇਖਿਆ। ਇਹ ਸੰਗਤਾਂ ਨੂੰ ਆਵਾਜ਼ਾਂ ਮਾਰ ਰਿਹਾ ਤੇ ਇਹ ਆਪਾਂ ਨੂੰ ਹੀ ਇਹ ਸੰਭਾਲਣੇ ਪੈਣੇ ਆ ਬਾਈ। ਜੇ ਆਪਾਂ ਵੱਧ ਤੋਂ ਵੱਧ ਇੱਧਰ ਨੂੰ ਰੁਝਾਨ ਕਰਾਂਗੇ, ਆਵਾਂਗੇ, ਫੇਰ ਹੀ ਇਹ ਸਾਂਭਿਆ ਜਾਣਾ। ਆ ਦੇਖੋ ਗੁਰਦੁਆਰਾ ਸਾਹਿਬ ਦੇ ਬਾਹਰ ਇਹ ਮੀਟ ਦੀ ਸ਼ੋਪ ਆ। ਤੇ
ਮਿਹਰਬਾਨੀ ਸਰਦਾਰ।
ਧੰਨਵਾਦ। ਇਹ ਦੁਕਾਨ ਆ ਜੀ। ਆਓ ਹੁਣ ਚੱਲਦੇ ਆ ਜੀ ਆਪਾਂ ਅਗਲੇ ਗੁਰਦੁਆਰਾ ਸਾਹਿਬ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਨੇ, ਉਹਨਾਂ ਦੇ ਵੀ ਦਰਸ਼ਨ ਕਰਦੇ ਆ, ਜਿਨ੍ਹਾਂ ਦੀ ਇਮਾਰਤਾਂ ਢਹਿ ਢੇਰੀ ਹੋਣ ਵਾਲੀਆਂ ਨੇ ਜਾਂ ਕੁਛ ਦੀਆਂ ਢਹਿ ਢੇਰੀ ਹੋ ਚੁੱਕੀਆਂ ਨੇ। ਤੇ ਹੁਣ ਆਪਾਂ ਜਾ ਰਹੇ ਹਾਂ ਜੀ ਇੱਕ ਹੋਰ ਪਿੰਡ ਦੇ ਵਿੱਚ, ਜਿੱਥੇ ਗੁਰਦੁਆਰਾ ਸਾਹਿਬ ਦੇ ਜਿਹੜੀ ਇਮਾਰਤ ਆ ਉਹਦੀ ਹਾਲਤ ਬਹੁਤ ਨਾਜ਼ੁਕ ਆ, ਮਤਲਬ ਬਹੁਤ ਖਸਤਾ ਹਾਲਤ ਆਪਾਂ ਕਹਿ ਸਕਦੇ ਆ ਉਹ ਆ।
ਫਿਰ ਘਰ ਟੁੱਟਦਾ ਬਿਲਕੁਲ ਬਾਰਡਰ ਤੇ ਜਦੋਂ ਕੋਲ ਚਲਾ ਗਿਆ, ਉੱਥੇ ਫੌਜੀਆਂ ਨੇ ਫੜ ਲਏ। ਜਦੋਂ ਨਾ ਕੋਈ ਬਾਦਸ਼ਾਹ ਡਰ ਸੀ ਲੱਗਿਆ ਵੀ ਕਹਿਣ ਲੱਗੇ ਤੁਹਾਨੂੰ ਨਹੀਂ ਪਤਾ ਕਿ ਮੂੰਹ ਲੱਗ ਮੈਂ ਮੈਂ ਕਿਹਾ ਮੈਨੂੰ ਮੈਂ ਸਿਰਫ ਸੜਕ ਦੇ ਵਿੱਚ ਨਾ ਇੱਕ ਹਿੰਦੂਆਂ ਦੀ ਹਵੇਲੀਆਂ ਜਾਂ ਕੋਈ ਗੁਰਦੁਆਰੇ ਵਗੈਰਾ ਮੰਦਰ ਹੋਣ, ਐਸੇ ਕਰਕੇ ਆ ਕੇ ਮੈਨੂੰ
ਤੇ ਇਹ ਜਾ ਰਹੇ ਆ, ਇਹ ਕੁਝ ਖੇਤ ਪਿੰਡਾਂ ਦੇ ਇਸ ਤਰ੍ਹਾਂ ਦੇ ਨੇ। ਭਾਈ ਤੁਹਾਡੇ ਵੀ ਆ ਜਿੱਦਾਂ ਸਾਡੇ ਲਾਲ, ਇੱਥੇ ਮੈਂ ਜਾਂਦਾ ਵੇਖ ਰਿਹਾ ਪਿੱਛੇ ਆਲੂ ਬੀਜੇ
ਹਾਂਜੀ
ਅੰਦਾਜ਼ਾ ਨਹੀਂ ਹੋਇਆ।
ਤੇ ਲਾਲ ਜ਼ਮੀਨ, ਲਾਲ ਮਿੱਟੀ ਹੀ ਹੈ ਨਾ, ਜਿੱਦਾਂ
ਫਿਰ ਵਿਚਾਰੇ ਕਹਿੰਦਾ ਉਹਨੇ
ਹਾਂਜੀ, ਮਿੱਟੀ
ਸਾਡੇ ਲਾਲ ਮਿੱਟੀ ਵਾਲੇ ਜਿਹੜੀ ਜਗ੍ਹਾ ਵਾ ਉਹਨੂੰ ਮੈਰਾ ਕਹਿ ਦਿੰਦੇ, ਤੁਹਾਡੇ ਵੀ ਕੀ ਕਹਿੰਦੇ?
ਸਿਸਟਰ ਨੂੰ ਕਿਹਾ ਕਿ ਇਹਨੂੰ ਛੱਡ ਕੇ ਆਓ ਬਾਹਰ ਤੱਕ।
ਇੱਥੇ ਵੀ ਮੈਰਾ ਹੀ ਕਹਿੰਦੇ ਨੇ।
ਇੱਥੇ ਕਿਸੇ ਨੇ ਫੜ ਲਿਆ ਤੇ
ਮੈਰਾ ਹੀ ਕਹਿੰਦੇ ਇੱਥੇ ਵੀ।
ਹਾਂਜੀ, ਦੇਖੋ ਜੀ, ਸਾਡੀ ਇੱਕ ਜ਼ੁਬਾਨ, ਇੱਕ ਕਲਚਰ ਸੀ ਸਾਡਾ, ਇੱਕ ਹੀ ਸਭ ਕੁਝ ਸੀ।
ਘਰ ਨੂੰ ਪਤਾ ਹੀ ਲੱਗਣਾ ਕਿੱਥੇ ਗਿਆ। ਬਾਹਰ ਤੱਕ ਛੱਡ
ਉਹੀ ਅਸੀਂ ਜੋ ਜ਼ੁਬਾਨ ਉੱਥੇ ਬੋਲੀ ਜਾਂਦੀ ਸੀ, ਇੱਥੇ ਹੀ ਬੋਲੀ ਜਾਂਦੀ ਸੀ।
ਜੀ।
ਬਸ ਬਾਰਡਰ ਹੋ ਗਿਆ, ਲੇਕਿਨ ਉਹ ਗੱਲਾਂ ਤੇ ਉਹੀ ਵੱਡਿਆਂ ਕੋਲ ਸੁਣਦੇ ਆਏ ਆ, ਉਹੀ ਚਲਾਉਂਦੇ ਆਏ ਆ, ਤੇ ਉਹੀ ਮੈਰਾ ਕਹੀਦਾ, ਉਹੀ ਸਾਰੇ ਜਿੰਨੀਆਂ ਜ਼ੁਬਾਨ, ਉਹੀ ਸਾਰਾ ਕੁਝ, ਸਾਰਾ ਕੁਝ ਉਹੀ ਜ਼ੁਬਾਨ
ਉਹੀ ਰੋਈ, ਉਹੀ ਢੰਬਾ।
ਜ਼ਬਾਨ ਤੇ ਉਹੀ ਹੈ ਨਾ ਸਾਰੀ ਜ਼ਬਾਨ ਤੇ
ਹਾਂਜੀ ਹਾਂਜੀ ਬਿਲਕੁਲ ਜੀ। ਮਤਲਬ ਤਾਰ ਹੀ ਪਈ ਆ ਗੱਬੇ, ਬਾਕੀ ਸਾਰਾ ਕੁਝ ਉਹੀ ਆ।
ਸਾਰੇ ਹੀ ਆ।
ਤੇ ਸਾਹਮਣੇ ਪਿੰਡ ਆ ਜੀ।
ਇਹ ਉਹ ਜੀ ਪਿੰਡ ਆ ਗਿਆ, ਇਹ ਦਫ਼ਤੂ ਪਿੰਡ ਹੈ।
ਅੱਛਾ ਇਹ ਤਾਤੂ,
ਐਸੇ ਪਿੰਡ ਦੇ ਵਿੱਚ ਹਾਂਜੀ ਗੁਰਦੁਆਰਾ ਸਾਹਿਬ ਹੈ, ਜਿਹਨੂੰ ਅਸੀਂ ਵਿਜ਼ਿਟ ਕਰਾਂਗੇ।
ਅੱਛਾ ਇਹ ਇਹੀ ਪਿੰਡ ਦੇ ਵਿੱਚ ਹੈ ਜੀ।
ਇਹ ਇਸੇ ਪਿੰਡ ਦਾ ਗੁਰਦੁਆਰਾ ਜੀ ਇਹ ਦਫ਼ਤੂ ਪਿੰਡ ਆ ਗਿਆ ਸਾਡਾ। ਤੇ ਹੁਣ ਬਸ ਥੋੜੀ ਦੇਰ ਤੱਕ ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ।
ਠੀਕ ਹੈ ਜੀ।
ਇਸ ਜਿਹੜਾ ਤੁਸੀਂ ਬਸੀਨ ਦਾ ਦੱਸ ਬਸੀਨ ਪਿੰਡ, ਉਸ ਤੋਂ ਅੱਗੇ ਦੂਸਰਾ ਪਿੰਡ ਹੈ।
ਅੱਛਾ, ਤੁਹਾਡੇ ਇੱਕ ਗੱਲ ਆ ਹਨਾ, ਤੁਹਾਡੇ ਪਿੰਡ ਹਰ ਇੱਕ ਨੇ ਦੇਖ ਲਓ ਮੱਝਾਂ ਗਾਵਾਂ ਪਿੰਡ ਪਿੰਡ ਹਰ ਮੇਰੇ ਖਿਆਲ ਨਾਲ ਹਰ ਘਰ ਹੀ ਹੋਣਗੀਆਂ ਤਕਰੀਬਨ।
ਜੀ। ਹਾਂ, ਤਕਰੀਬਨ ਹੈ ਨੇ।
ਸਿੱਧਾ ਜਾਣਾ।
ਇੱਧਰ ਵੀ।
ਹਾਂਜੀ, ਇੱਧਰ ਹੀ।
ਤੇ ਸਾਡੇ ਹੁਣ ਪੰਜਾਬ 'ਚ ਦੇਖਿਆ ਜਾਵੇ ਤੇ ਸਾਡੇ ਹੁਣ ਰਿਹਾ ਹੀ ਨਹੀਂ ਇਹ ਗਾਵਾਂ ਗੂਵਾਂ ਮੱਝਾਂ ਮੁੱਝਾਂ, ਡੰਗਰ ਸਾਡੇ ਬਹੁਤ ਘੱਟ ਆ, ਇੱਕ ਇੱਕ ਦੋ ਦੋ ਜੀ ਦੋ ਜਣਿਆਂ ਰੱਖੀਆਂ ਜਾਂ ਚਾਰ ਹੋਣਗੇ ਵੱਧ ਤੋਂ ਵੱਧ ਪਿੰਡ ਦੇ ਵਿੱਚ।
ਹੂੰ ਨਹੀਂ, ਸਾਡੇ ਤੇ ਕੁਛ ਅਰਸੇ ਤੱਕ ਪਹਿਲੇ ਨਾ ਸ਼ਹਿਰ ਲਾਹੌਰ ਦੇ ਵਿੱਚ ਵੀ ਬੜੀਆਂ ਗਾਵਾਂ ਸਨ।
वो एक दरबार है सैयद गुलाम हुसैन शाह के नाम से।
ਉਹ ਫਿਰ ਥੋੜਾ ਮਹਿਕਮਿਆਂ ਨੇ ਇਤਰਾਜ਼
ਅੱਛਾ ਜੀ,
वो इस तरह है कि आधा वो इंडिया में है,
ਕਰਕੇ ਕਿ ਜੇ ਮੱਛਰ ਬਹੁਤ ਆਉਂਦੇ ਨੇ ਤੇ ਸ਼ਹਿਰ ਦੇ ਵਿੱਚੋਂ
ਅੱਛਾ ਜੀ,
आधा वो पाकिस्तान में है।
ਕੱਢੀਆਂ, ਲੇਕਿਨ ਸ਼ਹਿਰ ਲਾਹੌਰ 'ਚ ਵੀ ਬੜੀਆਂ ਸਨ।
हाँ जी,
ਅੱਛਾ ਜੀ, ਸ਼ਹਿਰ ਲਾਹੌਰ ਦੇ ਵਿੱਚ ਆਹ ਦੇਖੋ ਇੱਥੇ ਵੀ
ਹਾਂਜੀ, ਲਾਹੌਰ ਸ਼ਹਿਰ ਦੇ ਅੰਦਰ ਵੀ ਬੜੀਆਂ ਸਨ।
जब तकसीम हुई ना तो बाड़
ਸਾਹਮਣੇ।
ਅਜੇ ਵੀ ਕੁਝ ਡੇਰੇ ਮਿਲ ਜਾਂਦੇ ਨੇ ਲਾਹੌਰ ਸ਼ਹਿਰ 'ਚ।
लगा दी उन्होंने आधी आधी कर दी, आधा आधा उधर चला गया, उधर चला गया।
ਖੈਰ ਆ, ਵਾਹ ਜੀ ਵਾਹ, ਕਿਆ ਬਾਤ ਹੈ, ਪੁੱਤਰ ਜੁੜਿਆ ਨਾ ਜੁੜਿਆ, ਵਾਹ ਜੀ।
है सही सही। हाँ ਚੱਲੇ ਆ।
ਇੱਕ ਉਹ ਸਹੀ ਉਹ ਟਿਪੀਕਲ ਜਿਹੜਾ ਪਿੰਡਾਂ ਵਾਲਾ ਮਾਹੌਲ ਹੁੰਦਾ ਨਾ, ਇਹ ਸਾਰਾ ਉਹ ਟਿਪੀਕਲ ਮਾਹੌਲ, ਉਸ ਤਰ੍ਹਾਂ ਦੇ ਤਰੀਕਾਕਾਰ ਸਾਰੇ।
ਉਹੀ ਹੈ।
ਤੇ ਇਸ ਟਾਈਮ ਆਪਾਂ ਦਾਤੂ ਪਿੰਡ ਦੇ ਵਿੱਚ ਪਹੁੰਚ ਗਏ ਹਾਂ, ਜਿੱਥੇ ਗੁਰਦੁਆਰਾ ਤੇ ਇੱਕ ਮੰਦਿਰ ਇਕੱਠੇ ਸੀ ਤੇ ਉਹ ਜੋ ਉਹਦੀ ਹਾਲਾਤ ਆ ਵੇਖ ਕੇ ਬਹੁਤ ਬੈਡ ਫੀਲ ਹੋਊ ਤੁਹਾਨੂੰ ਵੀ, ਜਿਸ ਤਰ੍ਹਾਂ ਮੈਨੂੰ ਹੋਇਆ, ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਆ। ਤੇ ਇਹ ਹੈ ਜੀ ਉਹ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਉਸ ਮੰਦਿਰ ਦੀ ਇਮਾਰਤ, ਉਹ ਸਾਹਮਣੇ ਦੇਖ ਸਕਦੇ ਹੋ ਗੁੰਮਦ ਤੇ ਇਹ ਇਮਾਰਤ ਆ। ਆਓ ਅੰਦਰ ਚੱਲਦੇ ਆ, ਅੰਦਰ ਇੱਕ ਫੈਮਿਲੀ ਦੀ ਰਿਹਾਇਸ਼ ਆ ਇੱਕ ਸਾਈਡ ਤੇ, ਤੇ ਉਹ ਵੀ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ।
ਤੁਸੀਂ ਤੇ ਅੱਗੇ ਵੀ ਆ ਚੁੱਕੇ ਜੀ। ਕੋਈ ਗੱਲ ਨਹੀਂ, ਅੱਲਾ ਆ ਜਾਓ।
ਠੀਕ ਠਾਕ ਹੋ ਜੀ? ਆਓ ਜੀ। ਕਿੰਨੇ ਟਾਈਮ ਤੋਂ ਤੁਸੀਂ ਇਹਦੇ ਵਿੱਚ ਰਹਿ ਰਹੇ ਹੋ ਜੀ?
ਇਹਦੇ ਜੀ ਟਾਈਮ ਤੇ ਉਂਝ ਤੇ ਨਹੀਂ ਸਰਦਾਰ ਜੀ ਸਾਨੂੰ ਯਾਦ, ਪਰ ਇੰਨਾ ਕੁ ਪਤਾ ਕਿ ਚੌਥੀ ਕੁ ਪੀੜ੍ਹੀ ਹੈ ਸਾਡੀ ਇੱਥੇ।
ਅੱਛਾ, ਚੌਥੀ ਪੀੜ੍ਹੀ ਇਹਦੇ ਵਿੱਚ ਰਹਿ ਰਹੀ ਹੈ।
ਹਾਂ,
ਠੀਕ ਹੈ ਜੀ। ਇਹ ਜੀ ਉਹ ਗੁਰਦੁਆਰਾ ਸਾਹਿਬ ਤੇ ਸ਼ਾਇਦ ਇਸ ਤਰਫ ਮੰਦਿਰ ਸੀ, ਪਰਲੀ ਸਾਈਡ ਗੁਰਦੁਆਰਾ ਸਾਹਿਬ ਆ। ਇਹ ਹੋ ਸਕਦਾ ਮੰਦਿਰ ਦਾ ਹਿੱਸਾ ਹੋਵੇ ਆ ਜਿਹੜਾ ਜਿਸ ਦੇ ਜਿਹੜਾ ਇਹ ਇਹਦੇ ਵਿੱਚ ਜੋ ਰਹਿ ਰਹੇ ਨੇ ਇਹ ਉਸ ਟਾਈਮ, ਕਿਉਂਕਿ ਬਾਹਰ ਨਿਸ਼ਾਨ ਵੀ ਬਣਿਆ ਹੋਇਆ ਮੰਦਿਰ ਦਾ, ਤੇ ਇਹ ਮੰਦਿਰ ਦਾ ਹਿੱਸਾ ਹੋ ਸਕਦਾ।
ਸਾਰਾ ਤੁਹਾਨੂੰ ਵਿਖਾ ਦਿੰਦੇ।
ਇਹ ਸਾਡੀ ਕਲਪਨਾ ਤੇ ਜਿੱਦਾਂ ਭਾਜੀ ਵੀ ਆ ਉਹ ਵੀ ਨਾਲ ਨਾਲ ਗੱਲ ਕਰਨਗੇ। ਤੇ ਆਓ ਚੱਲਦੇ ਹਾਂ ਅੱਗੇ ਜੀ। ਕਿੰਨੀਆਂ ਫੈਮਲੀਆਂ ਰਹਿੰਦੀਆਂ ਇਹਦੇ ਵਿੱਚ ਜੀ?
ਹੈਗੇ ਤਿੰਨ ਚਾਰ ਘਰ।
ਅੱਛਾ, ਇਹਦੇ ਵਿੱਚ ਤਿੰਨ ਚਾਰ ਘਰ ਰਹਿ ਰਹੇ ਨੇ ਇਸ ਟਾਈਮ ਮੌਜੂਦਾ ਹਾਲਤ ਦੇ ਵਿੱਚ।
ਹਾਂਜੀ,
ਠੀਕ ਹੈ ਜੀ,
ਬਈ ਇਹ ਸੀੜੀਆਂ ਉੱਪਰ ਜਾਂਦੀਆਂ ਜੀ।
ਠੀਕ। ਤੇ ਇਹ ਇਸ ਤਰਫ ਤੁਸੀਂ ਇਮਾਰਤ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ। ਤਿੰਨ ਤਿੰਨ ਫੈਮਲੀਆਂ ਕਿ ਚਾਰ?
ਚਾਰ ਘਰ ਅਸੀਂ, ਦੋ ਅੰਦਰ ਆ, ਦੋ ਬਾਹਰ।
ਅੱਛਾ, ਚਾਰ ਘ ਚਾਰ ਘਰ ਇਹਦੇ ਵਿੱਚ ਤੁਸੀਂ ਰਹਿ ਰਹੇ ਹੋ ਤੇ ਚੌਥੀ ਪੀੜ੍ਹੀ ਆ ਤੁਹਾਡੀ।
ਹਾਂਜੀ ਹਾਂਜੀ
ਠੀਕ ਜੀ। ਦੇਖ ਸਕਦੇ ਨਾ ਅੰਦਰ ਕੁਝ?
ਹਾਂਜੀ, ਕੋਈ ਗੱਲ ਨਹੀਂ ਵੇਖ।
ਬੱਚੇ ਹੈ ਇੱਧਰ ਨੇ ਕਿ ਉੱਧਰ ਨੇ?
ਹਾਂ, ਕੋਈ ਦੇਖ ਲੈ ਇੱਕ ਵਾਰੀ, ਤੁਸੀਂ ਦੇਖ ਲਓ ਪਹਿਲਾਂ। ਵਾਹ, ਤੇ ਆ ਉੱਪਰ ਤੁਸੀਂ ਦੇਖ ਸਕਦੇ ਹੋ ਜੋ ਲੱਕੜ ਦਾ ਕੰਮ ਹੋਇਆ ਉਸੇ ਹੀ ਸਮੇਂ ਦਾ, ਉਸੇ ਹੀ ਦੌਰ ਦਾ। ਤੇ ਜਿਹੜੇ ਰਹਿ ਰਹੇ ਆ ਉਹਨਾਂ ਨੇ ਜਿਹੜੀ ਇੱਥੋਂ ਆ ਕੀਤਾ ਹੋਇਆ, ਇਹਦੇ ਉੱਪਰ ਮਿੱਟੀ ਮੁੱਟੀ ਲਾਈ ਹੋਈ ਆ, ਕੀ ਕਹਿੰਦੇ ਉਹਨੂੰ, ਚੀਕਣੀ ਮਿੱਟੀ ਦੀ ਲੇਪ ਲਾਈ ਹੋਈ ਆ, ਗਾਰਾ ਲਾਇਆ ਹੋਇਆ। ਤੇ ਆ ਦਰਵਾਜ਼ੇ ਵੀ ਉਸੇ ਹੀ ਟਾਈਮ ਦੇ। ਇਹ ਜਿਹੜੀ ਇਮਾਰਤ ਸਿੱਖ ਦੌਰ ਦੀ ਆ, ਖਾਲਸਾ ਦੌਰ ਦੀ, Khalsa raaj ਦੇ ਦੌਰ ਦੀ ਇਹ ਇਮਾਰਤ ਆ। ਤੇ ਜਿਹਦੇ ਤੁਸੀਂ ਇਹ ਹਾਲਾਤ ਵੇਖ ਰਹੇ ਹੋ, ਇਸ ਇਮਾਰਤ ਦੇ ਵਿੱਚ ਚਾਰ ਫੈਮਲੀਆਂ ਰਹਿ ਰਹੀਆਂ ਨੇ। ਚਾਰ ਫੈਮਲੀਆਂ ਇਸ ਟਾਈਮ ਇਸ ਇਮਾਰਤ ਦੇ ਵਿੱਚ, ਇਸ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਵਿੱਚ ਰਹਿ ਰਹੀਆਂ। ਆਓ ਹੁਣ ਉੱਪਰ ਚੱਲਦੇ ਹਾਂ, ਉੱਪਰ ਚੱਲ ਕੇ ਵੀ ਤੁਹਾਨੂੰ ਉੱਪਰ ਦੇ ਵੀ ਇਹਦੇ ਹਾਲ ਦਿਖਾਉਂਦੇ ਹਾਂ। ਇਹ ਜਾਂਦੀਆਂ ਇਸ ਨੂੰ ਪੌੜੀਆਂ ਜੀ, ਤੇ ਇਹਦੀ ਹਾਲਤ ਹੁਣ ਬਹੁਤ ਖਸਤਾ।
ਹਾਂ, ਸਾਰੇ ਖਤਮ ਹੋ ਗਏ।
ਧਿਆਨ ਨਾਲ ਭਾਈ, ਆ ਖੰਡੇ ਖੁੱਡੇ ਆ ਵਿੱਚ ਬਹੁਤ ਹੋਏ। ਕੁਛ ਉੱਪਰੋਂ ਇਸ ਤਰ੍ਹਾਂ ਦਾ। ਤੇ ਯਾਰ ਬਹੁਤ ਦੁੱਖ ਹੋ ਰਿਹਾ ਮੈਨੂੰ, ਜਿਸ ਤਰ੍ਹਾਂ ਮੈਂ ਦੇਖ ਰਿਹਾ ਨਾ ਇਸ ਇਮਾਰਤ ਨੂੰ, ਬਹੁਤ ਜ਼ਿਆਦਾ ਦੁੱਖ ਹੋ ਰਿਹਾ। ਆਹ ਕੁਛ ਜਿਹੜਾ ਕੰਮ ਆਪਾਂ ਦੇਖ ਸਕਦੇ ਹਾਂ, ਇਹ ਬ੍ਰਿਟਿਸ਼ ਦੌਰ ਦਾ ਹੋਇਆ ਲੱਗਦਾ, ਵੱਡੀ ਇੱਟ ਦਾ। ਤੇ ਬਾਕੀ ਇਹਦੇ ਵਿੱਚ ਅੰਦਰ ਜਿਹੜਾ ਕੰਮ ਆ ਉਹ ਨਾਨਕਸ਼ਾਹੀ ਇੱਟ ਦਾ, ਛੋਟੀ ਇੱਟ ਦਾ, ਵੱਡੀ ਇੱਟ ਦਾ। ਕਹਿਣ ਦਾ ਮਤਲਬ ਉਸ ਟਾਈਮ ਇਹਨੂੰ ਰੈਨੋਵੇਟ ਕੀਤਾ ਗਿਆ ਹੋਊ। ਇਹ ਉਸ ਦਾ ਅੰਦਰ ਆ ਜੀ। ਥੱਲੇ ਵੀ ਦੇਖੋ ਛੱਤ ਵਗੈਰਾ, ਉੱਪਰੋਂ ਗੁੰਮਤ ਬਿਲਕੁਲ ਠੀਕ ਹਾਲਤ ਦੇ ਵਿੱਚ ਆ, ਪਰ ਇਹਦੀ ਆਹ ਛੱਤ ਡਿੱਗ ਚੁੱਕੀ ਹੈ। ਜਾਂ ਇੱਥੇ ਛੱਤ ਘੱਟ ਹੀ ਹੁੰਦੀ ਸੀ, ਜਿਹੜਾ ਦਰਬਾਰ ਸਾਹਿਬ ਹੁੰਦਾ ਸੀ ਇੱਦਾਂ ਹੀ ਹੁੰਦਾ ਸੀ। ਬੜਾ ਮਨ ਨੂੰ ਦੁੱਖ ਹੋ ਰਿਹਾ ਜੀ। ਇਹ ਗੁਰਦੁਆਰਾ ਸਾਹਿਬ ਸੰਗਤਾਂ ਨੂੰ ਉਡੀਕ ਰਹੇ ਨੇ, ਸੰਗਤਾਂ ਨੂੰ ਆਵਾਜ਼ਾਂ ਮਾਰ ਰਹੇ ਨੇ। ਕਿੱਥੇ ਇਹ ਸਾਡਾ ਇਤਿਹਾਸ ਆ, ਦਿਨੋਂ ਦਿਨ ਢਹਿ ਢੇਰੀ ਹੋ ਰਿਹਾ ਪਾਕਿਸਤਾਨ ਦੇ ਵਿੱਚ। ਤੇ ਬਹੁਤ ਜ਼ਿਆਦਾ ਯਾਰ ਦੁੱਖ ਹੋ ਰਿਹਾ, ਬਹੁਤ ਜ਼ਿਆਦਾ ਦੇਖ ਕੇ। ਕਿੱਡੀ ਕਿੱਡੀ ਤਗੜੀ ਇਹ ਇਮਾਰਤ ਸੀ, ਕਿੱਡਾ ਤਗੜਾ ਇਹ ਗੁਰਦੁਆਰੇ ਸਾਹਿਬ ਦਾ ਜਿਹੜੀ ਬਿਲਡਿੰਗ ਸਟਰਕਚਰ ਸੀ, ਹੌਲੀ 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 ਇਹ ਡਿੱਗਦਾ ਜਾ ਰਿਹਾ। ਤੇ ਇਸ ਟਾਈਮ ਅੱਧਾ ਪਚੱਧਾ ਜਿਹਾ ਬਚਿਆ ਵਾ, ਚਾਰ ਫੈਮਲੀਆਂ ਦੇ ਵਿੱਚ ਰਹਿ ਰਹੀਆਂ ਨੇ ਤੇ ਕੋਈ ਖਾਸ ਸਾਂਭ ਸੰਭਾਲ ਨਹੀਂ ਆ।
ਅੱਛਾ ਜੀ, ਦਾਫਤੂ ਗੁਰਦੁਆਰੇ ਦੇ ਵਿੱਚ ਤੁਸੀਂ ਦੇਖਿਆ ਇਸ ਦੀ ਖਸਤਾ ਹਾਲਤ ਔਰ ਇਸ ਦੀ ਜਿਹੜੀ ਬਦਹਾਲੀ ਦਾ ਤੁਸੀਂ ਮੁਸ਼ਾਹਿਦਾ ਕੀਤਾ। ਇਸ ਪਵਿੱਤਰ ਸਥਾਨ ਦੀ ਜਿਹੜੀ ਇੱਕ ਗੱਲ ਹੋਰ ਨਾਲ ਜੁੜੀ ਹੋਈ ਹੈ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਨੇ ਆ ਕਿ ਜਦੋਂ ਬਾਬਾ ਬੁੱਲ੍ਹੇ ਸ਼ਾਹ ਜੀ ਦਾ ਜ਼ਮਾਨਾ ਸੀ, ਉਹ ਬਾਬਾ ਬੁੱਲ੍ਹੇ ਸ਼ਾਹ ਜੀ ਹਯਾਤ ਸਨ ਤੇ ਕਸੂਰ ਦੇ ਵਿੱਚ ਉਹਨਾਂ ਦੇ ਕੁਛ ਗੱਲਾਂ ਕਰਕੇ ਜਾਂ ਕੁਛ ਉਹਨਾਂ ਦੀ ਸ਼ਾਇਰੀ ਨੂੰ ਕਰਕੇ ਉਹਨਾਂ ਦੇ ਉੱਤੇ ਕੁਫਰ ਦੇ ਫਤਵੇ ਲੱਗੇ, ਉਹਨਾਂ ਨੂੰ ਕਤਲ ਕਰਨ ਦਾ ਮਨਸੂਬਾ ਬਣਾਇਆ ਗਿਆ ਤੇ ਉਹ ਉਹਨਾਂ ਨੇ ਉੱਥੋਂ ਆਪਣੀ ਜਾਨ ਬਚਾਈ ਤੇ ਬਚਾ ਕੇ ਦਾਤੂ ਦੇ ਇਸ ਗੁਰਦੁਆਰੇ ਦੇ ਵਿੱਚ ਆਣ ਕੇ ਉਹਨਾਂ ਨੇ ਪਨਾਹ ਲਈ ਤੇ ਇੱਥੇ ਆਣ ਕੇ ਉਹਨਾਂ ਨੇ ਆਪਣੀ ਇਹਨਾਂ ਦੇ ਕੋਲੋਂ ਮੰਗੀ ਜਗ੍ਹਾ ਰਹਿਣ ਵਾਸਤੇ।
ਜੀ। ਸ਼ਰਮ
ਤੇ ਜਦੋਂ ਹਾਕਮੇ ਜੋ ਸੀ ਕਸੂਰ ਸੀ ਉਹ ਇੱਥੇ ਪਹੁੰਚਿਆ ਤੇ ਉਹਨਾਂ ਨੇ ਕਿਹਾ ਜੀ ਬੁੱਲ੍ਹਾ ਸ਼ਾਹ ਸਾਡੇ ਹਵਾਲੇ ਕਰੋ, ਤੇ ਗੁਰਦੁਆਰੇ ਵਾਲੇ ਸਿੱਖ ਹਜ਼ਰਾਤ ਨੇ, ਸਿੱਖ ਭਰਾਵਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ ਜੀ ਅਸੀਂ ਤੁਹਾਡੇ ਨਾਲ ਲੜਾਈ ਕਰਾਂਗੇ, ਲੇਕਿਨ ਅਸੀਂ ਇੱਥੇ ਪਨਾਹ ਲੈਣ ਵਾਲੇ, ਗੁਰੂ ਘਰ 'ਚ ਪਨਾਹ ਲੈਣ ਵਾਲੇ ਕਿਸੇ ਵੀ ਬੰਦੇ ਨੂੰ ਤੁਹਾਡੇ ਹਵਾਲੇ ਨਹੀਂ ਕਰਾਂਗੇ। ਤੇ ਕਾਫੀ ਅਰਸਾ ਫਿਰ ਬਾਬਾ ਬੁੱਲ੍ਹੇ ਸ਼ਾਹ ਜੀ ਇੱਥੇ ਰਹੇ। ਇਹ ਉਹ ਪਵਿੱਤਰ ਸਥਾਨ ਹੈ, ਇਹ ਮੁਸਲਮਾਨਾਂ ਵਾਸਤੇ ਵੀ ਉਨਾ ਹੀ ਮੁਕੱਦਸ ਹੈ ਜਿੰਨਾ ਸਿੱਖਾਂ ਵਾਸਤੇ ਵੇ। ਲੇਕਿਨ ਅਫਸੋਸ ਕਿ ਇਹਦੀ ਦੇਖਭਾਲ ਨਾ ਕਰਨ ਕਰਕੇ, ਮਹਿਕਮਾ ਔਕਾਫ ਦੀ ਇਹ ਥੋੜ੍ਹੀ ਗਫਲਤ ਦੀ ਵਜ੍ਹਾ ਤੋਂ ਅੱਜ ਇਹਦਾ ਬਹੁਤ ਸਾਰਾ ਹਿੱਸਾ ਜਿਹੜਾ ਵੇ ਉਹ ਡਿੱਗ ਚੁੱਕਿਆ, ਜਿਹੜਾ ਬਚਿਆ ਹੈ ਉਹ ਜਿਹੜਾ ਵੀ ਉਹ ਵੀ ਡਿੱਗਣ ਵਾਲਾ ਹੈ।
ਖੰਡਰ ਬਣ ਚੁੱਕਿਆ ਜੀ।
ਇਹ ਵਿਚਾਰੀਆਂ ਫੈਮਲੀਆਂ ਜਿਹੜੀਆਂ ਇੱਥੇ ਰਹਿ ਰਹੀਆਂ ਨੇ ਉਹਨਾਂ ਦਾ ਵੀ ਮਤਲਬ ਕਿ ਕੋਈ ਹਾਲ ਨਹੀਂ ਕਿ ਕਿਸ ਤਰ੍ਹਾਂ ਉਹ ਇੱਥੇ ਰਹਿ ਰਹੀਆਂ ਨੇ। ਤੇ ਇਸ ਨੂੰ ਹਜੇ ਵੀ ਬਚਾਇਆ ਜਾ ਸਕਦਾ ਵੇ, ਇਸ ਦੀ ਇਤਨੀ ਹਾਲਤ ਹੈ ਕਿ ਇਸ ਨੂੰ ਬਚਾਇਆ ਜਾ ਸਕਦਾ ਹੈ।
ਜੀ। ਤੇ ਸਾਡੀ ਬੇਨਤੀ ਹੈ ਸਿੱਖ ਸੰਗਤਾਂ ਨੂੰ, ਵੱਧ ਤੋਂ ਵੱਧ ਆਪਣੇ ਗੁਰਦੁਆਰਾ ਇਹਨਾਂ ਸਥਾਨਾਂ ਤੇ ਆਓ। ਇੱਧਰ ਨੂੰ ਜਿੰਨਾ ਰੁਝਾਨ ਪਾਓਗੇ, ਇਹ ਤਾਂ ਹੀ ਮਹਿਫੂਜ਼ ਰਹਿ ਸਕਦੇ ਨੇ, ਤਾਂ ਹੀ ਇਹ ਸੇਫ ਹੋ ਸਕਦੇ ਨੇ ਜੇ ਆਪਾਂ ਵੱਧ ਤੋਂ ਵੱਧ ਇੱਥੇ ਆਵਾਂਗੇ, ਕਵਾਂਗੇ, ਰਿਕੁਐਸਟ ਕਰਾਂਗੇ ਪਾਕਿਸਤਾਨ ਦੀ ਗੌਰਮੈਂਟ ਨੂੰ। ਤੇ ਸਾਡੇ ਭਾਈ, ਵੱਡੇ ਭਾਈ ਸਾਹਿਬ ਜੀ, ਤੇ ਇਹਨਾਂ ਦੀ ਵੀ ਸਿੱਖ ਹਿਸਟਰੀ ਦਾ ਬਹੁਤ ਜ਼ਿਆਦਾ ਰਿਸਰਚ ਹੈ। ਇਹ ਸਾਡੇ ਨਾਲ ਆ ਰਹੇ ਨੇ, ਇਹ ਤਵਾਰੀਖ ਦੱਸ ਰਹੇ ਨੇ ਤੇ ਇਹਨਾਂ ਦੀ ਬਦੌਲਤ ਆਪਾਂ ਇਹ ਸਾਰੇ ਗੁਰਦੁਆਰਾ ਸਾਹਿਬ ਜਾਂ ਇਹਨਾਂ ਜਿੱਥੇ ਵੀ ਜਾ ਰਹੇ ਹਾਂ, ਇਹਨਾਂ ਦੀ ਬਦੌਲਤ ਜਾ ਰਹੇ ਹਾਂ। ਇਹਨਾਂ ਦੀ ਜਿਹੜੀ ਸਰਚ ਆ ਸਿੱਖ ਹਿਸਟਰੀ ਤੇ ਬਹੁਤ ਜ਼ਿਆਦੀ ਆ ਜੀ। ਤੇ ਬਹੁਤ ਬਹੁਤ ਧੰਨਵਾਦ ਜੀ। ਇਹ ਕੁਛ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ ਇਸ ਤਰਫ ਵੀ ਹੈ। ਇਧਰੋਂ ਦੇਖੋ ਜੀ, ਉੱਪਰੋਂ ਛੱਤ ਡਿੱਗ ਚੁੱਕੀ ਹੈ ਸਾਰਾ ਕੁਛ। ਇਸ ਤਰ੍ਹਾਂ ਦੇ ਆਹ ਪੁਰਾਣੇ ਨਿਸ਼ਾਨੀਆਂ ਜਿਹੜੀਆਂ ਕੀਤਾ ਹੋਇਆ ਸੀ ਪੇਂਟਿੰਗ ਵਗੈਰਾ, ਉਹ ਅੱਜ ਵੀ ਮੌਜੂਦ ਆ। ਤੇ ਆਓ ਪਿੰਡ ਦੇ ਬਜ਼ੁਰਗਾਂ ਤੋਂ ਗੱਲ ਕਰਦੇ ਹਾਂ ਕੁਛ, ਪਿੰਡ ਦੇ ਬਜ਼ੁਰਗਾਂ ਨੂੰ ਵੀ, ਪਿੰਡ ਦੇ ਬਜ਼ੁਰਗਾਂ ਤੋਂ ਵੀ ਸਵਾਲ ਵਗੈਰਾ ਕਰਦੇ ਹਾਂ। ਆਓ ਚੱਲਦੇ ਹਾਂ ਥੱਲੇ ਜੀ। ਤੇ ਕੁਛ ਇਸ ਤਰ੍ਹਾਂ ਦਾ ਇਹਦਾ ਜਿਹੜਾ ਸਾਹਮਣੇ ਹਜੇ ਬਚਿਆ ਪਿਆ, ਛੱਤ ਡਿੱਗਣ ਵਾਲੀ ਆ। ਕੁਛ ਉਸ ਉਸ ਸਾਈਡ ਛੱਤ ਡਿੱਗ ਚੁੱਕੀ ਹੈ। ਤੇ ਇਹ ਇੱਥੇ ਚਾਰ ਫੈਮਲੀਆਂ ਰਹਿੰਦੀਆਂ ਨੇ। ਇਹ ਉਹਨਾਂ ਦੇ ਨਿਆਣੇ ਨਿਊਣੇ ਜਿਹੜੇ ਇੱਥੇ ਰਹਿੰਦੇ ਨੇ, ਇਹਨਾਂ ਕਮਰਿਆਂ ਦੇ ਵਿੱਚ ਲੋਕ ਲਾਏ ਨੇ, ਜਿਹੜਾ ਕਮਰੇ ਸਹੀ ਆ ਉਹਨਾਂ ਦੇ ਵਿੱਚ ਰਹਿੰਦੇ ਨੇ। ਆਓ ਹੁਣ ਚੱਲਦੇ ਹਾਂ ਜੀ। ਤੇ ਬਹੁਤ ਜ਼ਿਆਦਾ ਖਲਾਰਾ ਪਾਇਆ ਹੋਇਆ ਜੀ। ਤੇ ਆਓ ਬਜ਼ੁਰਗਾਂ ਨਾਲ, ਪਿੰਡ ਦੇ ਬਜ਼ੁਰਗਾਂ ਨਾਲ ਕੁਛ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਇਸ ਸਥਾਨ ਦੀ ਕੋਈ ਜਾਣਕਾਰੀ ਲੈਂਦੇ ਹਾਂ। ਤੇ ਗੁਰਦੁਆਰਾ ਸਾਹਿਬ ਦੇ ਬਾਹਰ ਮੇਰੇ ਖਿਆਲ ਨਾਲ ਇਹ ਮੀਟ ਦੀ ਦੁਕਾਨ ਆ। ਹਾਂ, ਉਹ ਮੁਰਗੇ ਵਗੈਰਾ ਵੱਢ ਕੇ ਵੇਚੇ ਜਾਂਦੇ ਆ। ਇਸ ਬਿਲਕੁਲ ਗੁਰਦੁਆਰਾ ਸਾਹਿਬ ਦੇ ਬਾਹਰ ਆ। ਕੁਛ ਇਸ ਤਰ੍ਹਾਂ ਇਮਾਰਤ ਆ ਜੀ।
ਤੇ ਹੁਣ ਸਾਡੇ ਨਾਲ ਇਸ ਪਿੰਡ ਦੇ, ਦਾਤੂ ਪਿੰਡ ਦੇ ਕੁਝ ਬਜ਼ੁਰਗ ਮੌਜੂਦ ਨੇ ਤੇ ਇਹਨਾਂ ਤੋਂ ਆਪਾਂ ਪੁੱਛਦੇ ਹਾਂ ਕਿ ਇਹ ਇਮਾਰਤ ਕਦੋਂ ਕੁ ਦੀ ਇਹ ਡਿੱਗ ਰਹੀ ਹੈ ਜਾਂ ਕਿਸ ਤਰ੍ਹਾਂ।
ਹੂੰ
ਇਹ ਬਾਪੂ ਜੀ, ਕਿੱਦਾਂ ਪਹਿਲਾਂ ਇਮਾਰਤ ਕਦੋਂ ਕੁ ਦੀ ਇਹਦੇ ਪਹਿਲਾਂ ਹੈਗੀ ਸੀ, ਕਦੋਂ ਕੁ ਦੀ ਇਹ ਡਿੱਗੀ ਹੈ ਇਮਾਰਤ, ਕਿਸ ਤਰ੍ਹਾਂ?
ਪਹਿਲੇ ਜਦੋਂ ਛੋਟੇ ਛੋਟੇ ਹੁੰਦੇ ਹੋਣ ਤਾਂ ਵੇਖੇ ਨਹੀਂ ਵੀ ਠੀਕ ਠਾਕ ਸੀ, ਕਿਤੋਂ ਕਿਤੋਂ ਬਨੇਰਾ ਭਾਵੇਂ ਡਿੱਗਾ ਡੁੱਗਾ ਹੋਵੇ।
ਅੱਛਾ, ਪਹਿਲਾਂ ਠੀਕ ਸੀ।
ਹਾਂ, ਇਹ ਫਿਰ ਜਿਵੇਂ ਜਿਵੇਂ ਉਹ ਨਾ ਉਹ ਕੋਨਾ ਵੇਖਿਆ ਤੇ ਇਸ ਤਰ੍ਹਾਂ ਜਿਵੇਂ ਫਿਸ ਕੇ ਤੇ ਇੰਝ ਜਿਵੇਂ ਇਹ ਪਾਸਾ ਜਾ ਪਿਆ, ਇਸ ਤਰ੍ਹਾਂ ਫਿਰ ਇੱਧਰ ਸੀ ਆ ਵੱਖਰਾ, ਇਹ ਜਦੋਂ ਇੰਝ ਡਿੱਗਾ ਤੇ ਨਾਲ ਹੀ ਆ ਸਕੂਲ ਆ ਤੇ ਕਮਰੇ, ਜਦੋਂ ਅਗਲਾ ਮੱਥਾ ਡਿੱਗ ਪਿਆ ਸ਼ਤੀਰ ਸੂਰ ਸਾਰੇ ਫਿਰ ਜਾ ਪਏ।
ਹਾਂਜੀ, ਠੀਕ ਜੀ। ਅੱਛਾ, ਇੱਥੇ ਪਹਿਲਾਂ ਸਕੂਲ ਸੀ?
ਸਕੂਲ ਬੱਚੀਆਂ ਦੇ ਇੱਥੇ ਪੜ੍ਹਦੇ ਹੁੰਦੇ ਸੀ।
ਅੱਛਾ ਜੀ, ਇਹਦੇ ਉੱਪਰ ਤੁਹਾਡੀ ਹੋਸ਼ ਦੇ ਵਿੱਚ ਹੈ।
ਹਾਂ, ਆਹ ਸਕੂਲ ਦੀ ਕਲਾਸ ਬਣੀ ਤੇ ਫਿਰ ਬਾਅਦ 'ਚ ਸਕੂਲ ਬਾਹਰ ਬਣ ਗਿਆ ਜਾ ਕੇ ਸਰਕਾਰੀ ਉਹਨਾਂ ਬਣਾ ਲਿਆ ਬਾਹਰ। ਤੇ ਪਹਿਲੇ ਨੰਬਰ ਜਦੋਂ ਉਹ ਨਹੀਂ ਤਵੱਜੋ ਨਹੀਂ ਸੀ ਹੁੰਦੀ ਤਾਂ ਫਿਰ ਉਹਨਾਂ ਨੇ ਆਖਿਆ ਚੱਲ ਬਿਲਡਿੰਗ ਇੰਨੀ ਪਈ।
ਅੱਛਾ ਜੀ
ਪਹਿਲੇ ਜਦੋਂ ਉਹ ਪਹਿਲੇ ਰਹਿੰਦੇ ਰਹੇ ਨੇ ਉਦੋਂ ਤਾਂ ਮੇਰੇ ਹਾਲੇ ਉਹ ਰਹਿੰਦੇ, ਤੇ ਉਸ ਤੋਂ ਬਾਅਦ ਜਦੋਂ ਉਧਰ ਦੀ ਚਲਿਆ ਗਿਆ ਆਪ ਆਪਣੇ ਇਲਾਕੇ ਤੋਂ, ਉਹਦੇ ਦੇ ਵਿੱਚ ਫਿਰ ਵਾਹਵਾ ਛੇ ਸੱਤ ਘਰ ਰਹਿੰਦੇ ਸੀ ਕਿ ਵਸੋਂ ਵਾਸਤੇ।
ਜੀ। ਅੱਛਾ ਜੀ।
ਹਾਂ, ਵੇਖਿਆ ਨਹੀਂ ਅੰਦਰ ਤੁਸੀਂ ਜਿਵੇਂ ਵਿਆਹ ਕਮਰਿਆਂ 'ਚ ਰਹਿੰਦੇ ਰਹਿੰਦੇ ਨੇ, ਇਸ ਤਰ੍ਹਾਂ ਰਹਿੰਦੇ ਰਹਿੰਦੇ ਰਹੇ।
ਹਾਂਜੀ ਹਾਂਜੀ, ਵੇਖਿਆ ਜੀ, ਵੇਖਿਆ ਜੀ।
ਮੈਂ ਤਾਂ ਅੱਗੇ ਨਾ ਭਾ ਨਾਲ ਪਹਿਲੇ ਬਾਬੇ ਮਿਲਦੇ ਹੁੰਦੇ ਸੀ ਨਾ, ਵਡੇਰੇ ਇਹ ਨਹੀਂ ਸੀ ਵਹਿੰਦੇ ਵੀ ਇਹ ਜੱਟ ਏ ਤੇ ਮੁਸਲਮਾਨ ਏ, ਤੇ ਉਹਨਾਂ ਦੀ ਮੁਹੱਬਤ ਨਹੀਂ।
ਜੀ। ਨਾ ਨਾ ਜੀ ਨਾ,
ਉਹਨਾਂ ਇੱਕ ਦੂਜੇ ਜੱਫਾ ਪਾ ਕੇ, ਉਹ ਭੜੂਆ ਮੈਂ ਨਹੀਂ ਵੇਖਿਆ ਤੇ ਤੂੰ ਮੈਨੂੰ ਨਹੀਂ ਸਿਆਣਿਆ, ਤੇ ਜੱਫੇ ਪਾ ਕੇ ਉਹਨਾਂ ਦੀ ਅੱਖਾਂ 'ਚ ਆਂਸੂ ਆਏ ਨਾ ਵੀ ਇੰਨਾ ਪਿਆਰ ਹੁੰਦਾ ਸੀ।
ਸਹੀ ਗੱਲ ਆ,
ਤੇ ਹੁਣ ਦੌਰ ਇਹੋ ਜਿਹਾ ਆ ਗਿਆ, ਇੱਕ ਉੱਥੇ ਟੁਰਿਆ ਦੂਰੋਂ ਹੀ ਸਲਾਮ ਅਲੈਕਮ, ਉਹਨੇ ਵੀ ਇੰਝ ਹੱਥ ਕਰਨਾ ਵੀ ਹੱਥ ਮਿਲਾਉਣੋਂ ਵੀ ਗਏ ਹੈਂ ਐਸਾ।
ਸਹੀ ਗੱਲ ਆ ਜੀ। ਹੁਣ ਲੱਗ ਗਏ ਹੁਣ ਵੀ ਦੂਰ ਗਏ, ਇਹ ਦੌਰ ਬਦਲ ਗਿਆ ਜੀ।
ਹਾਂ ਨਾ ਨਹੀਂ ਤੇ ਬੜੇ ਮੁਹੱਬਤ ਹੁੰਦੀ ਸੀ ਤੇ ਉਹ ਜੱਫੇ ਭਰ ਭਰ ਮਿਲਦੇ ਸੀ।
ਪਹਿਲਾ ਦੌਰ ਬਹੁਤ ਵਧੀਆ ਸੀ ਸਾਡੇ ਬਜ਼ੁਰਗਾਂ ਵਾਲਾ। ਜੀ ਜੀ ਜੀ
ਹਾਂ, ਅੱਲਾ ਮੀਆਂ ਦੀ ਤੰਦਰੁਸਤੀ ਦੇਵੇ ਤੇ ਅੱਲਾ ਮੀਆਂ ਸਿਹਤ ਦੇਵੇ, ਅੱਲਾ ਮੀਆਂ ਤੁਹਾਨੂੰ ਆਬਾਦ ਰੱਖਿਆ।
ਜੀ, ਧੰਨਵਾਦ ਜੀ ਬਹੁਤ ਬਹੁਤ ਜੀ।
ਹਾਂ, ਅੱਲਾ ਮੀਆਂ ਸਿਹਤ ਦੇਵੇ।
ਤੇ ਇਹ ਸੀ ਜੀ ਕੁਛ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਨੇ ਜੋ ਉਹਨਾਂ ਦੇ ਜੋ ਇਸ ਟਾਈਮ ਹਾਲਤ ਨੇ, ਉਹਨਾਂ ਦੀ ਮੌਜੂਦਾ ਹਾਲਤ ਇਹ ਨੇ। ਤੇ ਇਸ ਤੋਂ ਬਾਅਦ ਆਪਾਂ ਹੁਣ ਜਾਵਾਂਗੇ ਜੀ ਪਾਕ ਇੰਡੀਆ ਤੇ ਪਾਕਿਸਤਾਨ ਦੇ ਬਾਰਡਰ ਦੇ ਨਾਲ ਲੱਗਦੇ ਪਿੰਡ, ਤੇ ਉਹਨਾਂ ਦੇ ਵਿੱਚ ਕਾਫੀ ਗੁਰਦੁਆਰਾ ਸਾਹਿਬ ਨੇ, ਉਹ ਵੀ ਆਪਾਂ ਵਿਜ਼ਿਟ ਕਰਾਂਗੇ ਤੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਉਹ ਦੇਖਣ ਨੂੰ ਮਿਲਣਗੇ। ਤੇ ਬਾਕੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਸ ਵੀਡੀਓ ਦੇ ਨਾਲ ਸਾਰਿਆਂ ਨੂੰ ਪਤਾ ਲੱਗ ਸਕੇ ਕੀ ਹਾਲਾਤ ਨੇ ਪਾਕਿਸਤਾਨ ਦੇ ਵਿੱਚ ਗੁਰਦੁਆਰਾ ਸਾਹਿਬ ਦੇ, ਤੇ ਇਹਨੂੰ ਸਾਰਿਆਂ ਤੱਕ ਪਹੁੰਚਾਇਓ ਤਾਂ ਕਿ ਇੱਥੇ ਵੱਧ ਤੋਂ ਵੱਧ ਸੰਗਤ ਆਵੇ ਤੇ ਇਹ ਫੇਰ ਤੋਂ ਬਹਾਲ ਹੋ ਸਕਣ। ਧੰਨਵਾਦ ਜੀ।